ਤੁਸੀਂ ਬਾਜ਼ਾਰ ਵਿੱਚੋਂ ਪੰਜ ਛੇ ਰੀਠੜੇ ਲਿਆਓ, ਰੀਠੜੇ ਜਿਨ੍ਹਾਂ ਨਾਲ ਆਪਾਂ ਕਦੀ ਕੱਪੜੇ ਵੀ ਧੋਂਦੇ ਸਾਂ, ਬਰਾਊਨ ਰੰਗ ਦੇ। ਉਹਨਾਂ ਵਿੱਚੋਂ ਕਾਲੀ ਡੋਡੀ ਕੱਢ ਕੇ ਸੁੱਟ ਦਿਓ ਅਤੇ ਉਸ ਬਾਕੀ ਬਰਾਊਨ ਹਿੱਸੇ ਨੂੰ, ਭੂਰੇ ਹਿੱਸੇ ਨੂੰ, ਜੋ ਛਿੱਲ ਹੈ, ਉਹਨੂੰ ਤੁਸੀਂ ਸੁਕਾ ਲਵੋ ਔਰ ਉਸ ਤੋਂ ਬਾਅਦ ਉਹਨੂੰ ਖਰਲ ਵਿੱਚ ਪਾ ਕੇ ਕੁੱਟੋ, ਬਹੁਤ ਜ਼ਿਆਦਾ ਕੁੱਟੋ, ਉਸ ਨੂੰ ਰਗੜੋ ਔਰ ਉਸ ਨੂੰ ਵਾਰ-ਵਾਰ ਕੱਪੜੇ ਦੇ ਵਿੱਚ ਦੀ ਕੱਢ ਕੇ ਉਸ ਨੂੰ ਬਰੀਕ ਤੋਂ ਬਰੀਕ ਕਰਦੇ ਜਾਓ ਛਾਣ ਕੇ। ਔਰ ਫਿਰ ਉਸ ਨੂੰ ਇੱਕ ਅਜਿਹੀ ਸ਼ੀਸ਼ੀ ਵਿੱਚ ਪਾਓ ਜੋ ਸ਼ੀਸ਼ੀ ਇਸ ਪਾਊਡਰ ਨੂੰ ਪਾਉਣ ਤੋਂ ਬਾਅਦ ਅੱਧੀ ਖਾਲੀ ਰਹਿ ਸਕੇ। ਫਿਰ ਉਹ ਸ਼ੀਸ਼ੀ ਨੂੰ ਹਿਲਾ ਕੇ ਤੁਸੀਂ ਆਪਣੀਆਂ ਨਾਸਾਂ ਵਿੱਚ ਕਦੀ ਇੱਧਰ ਤੇ ਕਦੀ ਉੱਧਰ ਸੁੰਘੋ ਔਰ ਇਸ ਤਰ੍ਹਾਂ ਤੁਸੀਂ ਇੱਕ ਦਿਨ ਵਿੱਚ ਦੋ ਤਿੰਨ ਵਾਰ ਕਰਨਾ ਹੈ ਔਰ 2-3 ਦਿਨਾਂ ਵਿੱਚ ਪੁਰਾਣੇ ਤੋਂ ਪੁਰਾਣਾ ਸਿਰ ਦਰਦ ਵੀ ਜਿਹੜਾ ਦੂਰ ਹੋ ਜਾਏਗਾ। ਇਹ ਸ਼ਰਤੀਆ ਇਲਾਜ ਹੈ। ਸਰਬੱਤ ਦੇ ਭਲੇ ਲਈ ਇਸ ਨੂੰ ਦੂਸਰਿਆਂ ਨਾਲ ਸਾਂਝਾ ਕਰਨਾ। ਇਸ ਤੋਂ ਬਾਅਦ ਮੈਂ ਹੋਰ ਕੋਈ ਨੁਸਖਾ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗਾ। ਧੰਨਵਾਦ ਜੀ।